ਸਾਨੂੰ ਹੀ ਪਤਾ ਇਹਨਾਂ ਨੇ ਇਹ ਦੇਗਾਂ ਚੋਂ ਪੈਸੇ ਖਾਦੇ, ਰਮਾਲਿਆਂ ਚੋਂ ਪੈਸੇ ਖਾਦੇ ਤੁਸੀਂ ਲੋਕਾਂ ਨੇ ਇੱਥੇ ਹੈ। ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ ਤੁਸੀਂ? ਕਰਾ ਕਰਾ ਬੇਅਦਬੀ ਆ ਤੁਸੀਂ। ਗੁਰੂ ਗ੍ਰੰਥ ਸਾਹਿਬ ਰੋਲਿਆ ਤੁਸੀਂ ਗਲੀਆਂ ਦੇ ਵਿੱਚ। ਅੱਜ ਤੁਸੀਂ ਹੈਗਾ ਅੱਜ ਪੰਥਕ ਆ ਤੁਸੀਂ, ਇਹ ਪ੍ਰਾਈਵੇਟ ਲਿਮਟਿਡ ਕੰਪਨੀ ਵਾਲੇ ਤੁਸੀਂ, ਅਕਾਲੀ ਦਾ ਤੁਹਾਡੀ ਲਿਮਟਿਡ ਕੰਪਨੀ, ਤੁਸੀਂ ਲੀਡਰ ਆ ਤੁਸੀਂ ਕੌਮ ਦੇ, ਰੱਖ ਕੇ ਦਾੜੀਆਂ ਤੁਸੀਂ ਸਾਬਤ ਕਿਆ ਕਰਨਾ ਚਾਹੁੰਦੇ ਹੋ ਤੁਸੀਂ? ਉਹ ਵੱਡੇ ਪੰਥ ਕੋ ਛੱਡ ਯਾਰ, ਛੱਡ ਦੇ। ਹਾਂ, ਕੀ ਸਾਬਤ ਕਰਨਾ ਚਾਹੁੰਦੇ ਹੋ ਇਹ? ਹੈਂ? ਵੱਡੇ ਪੰਥਕ ਤੁਸੀਂ ਕਿਹੜੇ ਪਾਸੇ ਨੂੰ ਪੰਥਕ ਹੋ? ਖਾ ਖਾ ਕੇ ਗੋਲਕ ਦੇ ਪੈਸੇ ਅੱਜ ਤੁਸੀਂ ਇੱਥੇ ਤੁਰੇ ਫਿਰਦੇ ਇੱਥੇ। ਬਹੁਤ ਨਾ ਬੋਲ, ਤੈਨੂੰ ਦੱਸੀ ਜਾਂਦਾ ਮੈਂ।
ਯਾਰ ਯਾਰ ਨਹੀਂ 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 ਆ ਵੀ ਭੈਣ ਚੋਦਾ ਹੋਇਆ ਤੂੰ ਕਾਂਗਰਸ ਦਾ ਦੱਲਾ ਆਪ ਚੁਰਾਸੀ ਦੰਗੇ ਕਰਾਉਣ ਵਾਲੇ।
ਕਹਿੰਦੇ ਸਾਡੀ ਪਾਰਟੀ ਪੰਥਕ ਆ, ਅਸੀਂ ਕੌਮ ਦੇ ਰਾਖੇ ਆ। ਇਹ ਲੱਗੀਆਂ ਗੱਲਾਂ ਕਰਨ, ਇਹ ਰਾਖੇ ਨੇ ਕੌਮ ਦੇ।
ਗੱਲ ਤੁਹਾਡਾ ਕੀ ਨਾਮ ਹੈ? ਤੁਹਾਡਾ ਕੀ ਨਾਮ ਹੈ?
ਮੇਰਾ ਖੁਸ਼ਿੰਦਰ ਸਿੰਘ ਨਾਮ ਹੈ ਜੀ।
ਖੁਸ਼ਵਿੰਦਰ।
ਹਾਂਜੀ, ਇਹ ਪੰਥ ਇਹਨਾਂ ਦਾ।
ਹੋਇਆ ਕੀ ਸੀ ਸਰ? ਹੋਇਆ ਕੀ ਸੀ?
ਕਹਿੰਦੇ ਅਸੀਂ ਪੰਥਕ ਪਾਰਟੀ ਆ ਜੀ।
ਅੱਛਾ ਜੀ।
ਇਹ ਬੀਬੀ ਕਹਿੰਦੀ ਪੰਥਕ ਪਾਰਟੀ ਆ। ਇਹ ਦੱਸੋ ਵੀ ਪੰਥਕ ਪਾਰਟੀ ਆ?
ਤੇ ਲੜਾਈ ਗੱਲ
ਗੁਰੂ ਗ੍ਰੰਥ ਸਾਹਿਬ ਰੋਲਿਆ ਇਹਨਾਂ ਲੋਕਾਂ ਨੇ। ਹਾਂਜੀ, ਆ ਦੋ ਦਿਨ ਦੇ ਵਿੱਚ ਲੈ ਕੇ ਬੰਦਾ ਕੈਂਡੀਡੇਟ ਤਾਂ ਹੈ ਨਹੀਂ ਇਹਨਾਂ ਕੋਲ ਹੈ। ਇਹ ਉਰੇ ਸਾਬਤ ਕੀ ਕਰਨਾ ਚਾਹੁੰਦੇ ਆ ਇੱਥੇ ਆ ਕੇ?
ਕੋਈ ਗੱਲ ਨਹੀਂ, ਕੋਈ
ਪੰਥ ਦੀ ਗੱਲ ਕਰਦੀ ਹੈ ਬੀਬੀ ਉਹ। ਇਹ ਹੁਣ ਕਿਹਨੂੰ ਨਹੀਂ ਪਤਾ, ਕਿਹਨੂੰ ਨਹੀਂ ਪਤਾ ਕੀ ਕਰਦੇ ਆ ਇਹ? ਹਾਂਜੀ, ਗਲੀਆਂ 'ਚ ਰੋਲੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਗੋਲੀਆਂ ਗਲੀਆਂ ਦੇ ਵਿੱਚ ਲੋਕਾਂ ਨੇ।
ਗੱਲ ਸ਼ੁਰੂ ਕਿੱਥੋਂ ਹੋਈ ਹੈ ਤੁਹਾਡੀ?
ਕਦੇ ਕਿਸੇ ਦੇ ਚਰਨਾਂ 'ਚ ਵਾਏ ਨੇ, ਕਦੇ ਕਿਸੇ ਖੜੀ ਲੱਗੀ ਗੱਲ ਕਰਨ।
ਗੱਲ ਹੋਈ ਗੱਲ ਕੀ ਹੋਈ?
ਬਾਕੀ ਤਾਂ ਸਾਰੇ ਕਹਿੰਦੀ ਚੋਰ ਲੀਡਰ, ਸਾਡਾ ਲੀਡਰ ਪੰਥਕ ਆ, ਅਸੀਂ ਪੰਥਕ ਪਾਰਟੀ ਆ। ਮੈਂ ਪੁੱਛਿਆ ਬੀਬੀ ਵੀ ਤੂੰ ਪੰਥਕ ਆ? ਗੋਲਕ ਤੁਸੀਂ ਖਾ ਗਏ, ਦੇਗਾਂ ਦੇ ਵਿੱਚੋਂ ਪੈਸੇ, ਰਮਾਲਿਆਂ ਦੇ ਵਿੱਚੋਂ ਪੈਸੇ, ਬਦਲੀਆਂ ਦੇ ਪੈਸੇ, ਕੀ ਨਹੀਂ ਕਰਦੇ ਖਾ ਕੇ ਲੋਕਾਂ ਦਾ ਲੁੱਟ ਕੇ ਖੂਨ। ਚਿੱਟੇ ਦੇ ਵਪਾਰੀ ਇਹ। ਕਿਹਨੇ ਲਿਆਂਦਾ ਚਿੱਟਾ ਪੰਜਾਬ ਦੇ ਵਿੱਚ? ਕੌਣ ਲੈ ਕੇ ਚਿੱਟਾ? ਰੋਜ਼ਾਨਾ ਅੱਠ ਦਸ ਮੁੰਡੇ ਮਰਦੇ ਜੀ ਪੰਜਾਬ ਦੇ ਵਿੱਚ। ਹਾਈ ਇਹਨਾਂ ਪੰਥ ਰੋਲ ਕੇ ਰੱਖਦਾ ਇਹਨਾਂ ਲੋਕਾਂ ਨੇ।
ਭਾਜੀ ਲੈ ਜਾਓ। ਕੁਛ ਨਹੀਂ ਹੋਇਆ ਮੇਰਾ ਵੀ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਕੀ ਗੱਲਬਾਤ ਹੋਈ ਹੈ? ਕੀ ਹੋਇਆ ਕੀ ਹੈ?
ਉਹ ਨਹੀਂ, ਐਵੇਂ ਮੂਰਖ ਬੋਲੀ ਜਾਂਦਾ ਕਿਸੇ ਨੂੰ ਕਿਸੇ ਨੂੰ। ਮੂਰਖਿਆਂ ਨਾਲ ਕਿਆ ਲੁੱਝੀਏ। ਬਸ ਕਰੋ ਭਾਈ, ਬਸ ਕਰੋ ਯਾਰ।